Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਬਲੈਕਆਊਟ ਤੇ ਮੌਕ ਡਰਿਲ ਨੂੰ ਲੈ ਕੇ ਆਈ ਨਵੀਂ ਖਬਰ। ਮੁੱਖ ਮੰਤਰੀ Bhagwant Mann ਨੇ ਦਿੱਤਾ ਵੱਡਾ ਬਿਆਨ। ਪਾਕਿਸਤਾਨ ਵੱਲੋਂ ਸੀਜ਼ਫਾਇਰ ਤੋੜਨ ਤੇ ਭਾਰਤ ਦੇ ਡੀਜੀਐਮਓ ਨੇ ਪਾਕਿਸਤਾਨ ਨੂੰ ਦਿੱਤੀ ਚੇਤਾਵਨੀ। ਅੱਜ ਮੁੜ 12 ਵਜੇ ਪਾਕਿਸਤਾਨ ਦੇ ਡੀਜੀਐਮਓ ਨਾਲ ਕੀਤੀ ਜਾਵੇਗੀ ਗੱਲਬਾਤ। ਪੰਜਾਬ ਦੇ ਪਾਣੀਆਂ ਦੇ ਡਾਕੇ ਖਿਲਾਫ ਭੜਕੇ ਸੀਐਮ Bhagwant Mann, ਕੇਂਦਰ ਅਤੇ ਬੀਬੀਐਮਬੀ ਦੇ ਚੇਅਰਮੈਨ ਦੀ ਬਣਾਈ ਰੇਲ। ਕਾਂਗਰਸ ਪ੍ਰਧਾਨ ਮੱਲਿਕਾਅਰਜੁਨ ਖੜਗੇ ਤੇ ਰਾਹੁਲ ਗਾਂਧੀ ਨੇ ਪੀਐਮ ਮੋਦੀ ਨੂੰ ਲਿਖੀ ਚਿੱਠੀ। ਚਰਨਜੀਤ ਸਿੰਘ ਚੰਨੀ ਨੇ ਵੀ ਸੰਸਦ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਦੀ ਕੀਤੀ ਮੰਗ। ਪੰਜਾਬ ਦੇ ਸਕੂਲਾਂ 'ਚ ਛੁੱਟੀ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ, ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਦਿੱਤੀ ਜਾਣਕਾਰੀ। ਸੁਖਜਿੰਦਰ ਸਿੰਘ ਰੰਧਾਵਾ ਤੇ ਭੜਕੇ ਵਿਰਸਾ ਸਿੰਘ ਵਲਟੋਹਾ, ਗੁੱਸੇ 'ਚ ਸੁਣਾਈਆਂ ਖਰੀਆਂ ਖਰੀਆਂ। ਪੰਜਾਬ ਦੇ ਮੌਸਮ ਬਾਰੇ ਵੱਡੀ ਖਬਰ, ਅੱਜ ਪੈ ਸਕਦਾ ਹੈ ਭਾਰੀ ਮੀਂਹ। ਅੱਜ ਪਾਣੀ ਦੇ ਮੁੱਦੇ ਨੂੰ ਲੈ ਕੇ ਸੁਪਰੀਮ ਕੋਰਟ ਜਾ ਸਕਦੀ ਹੈ ਪੰਜਾਬ ਸਰਕਾਰ, ਹਾਈ ਕੋਰਟ ਦੇ ਹੁਕਮਾਂ ਨੂੰ ਸੁਪਰੀਮ ਕੋਰਟ 'ਚ ਦਿੱਤੀ ਜਾਵੇਗੀ ਚੁਣੌਤੀ। ਅੱਜ ਪੰਜਾਬ ਦੇ ਇਹਨਾਂ ਜ਼ਿਲ੍ਹਿਆਂ ਵਿੱਚ ਰਹਿਣਗੀਆਂ ਇਹ ਪਾਬੰਦੀਆਂ, ਡਿਪਟੀ ਕਮਿਸ਼ਨਰਾਂ ਨੇ ਜਾਰੀ ਕੀਤੇ ਹੁਕਮ। ਪੰਜਾਬ ਸਰਕਾਰ ਦਾ ਵੱਡਾ ਐਲਾਨ, ਸੂਬੇ ਦੀਆਂ ਸੜਕਾਂ ਨੂੰ ਬਿਹਤਰ ਬਣਾਉਣ ਲਈ ਇਹ ਨੀਤੀ ਕੀਤੀ ਲਾਗੂ। ਪੰਜਾਬ ਸਰਕਾਰ ਵੱਲੋਂ ਵੱਡਾ ਫੇਰਬਦਲ, 17 ਡੀਐਸਪੀਆਂ ਦੇ ਕੀਤੇ ਤਬਾਦਲੇ। ਭਾਰਤ ਪਾਕਿਸਤਾਨ ਵਿਚਕਾਰ ਸੀਜ਼ਫਾਇਰ ਵਿਚਾਲੇ ਡੀਜੀਐਮਓ ਨੇ ਕੀਤੀ ਪ੍ਰੈਸ ਕਾਨਫਰੰਸ, ਆਪਰੇਸ਼ਨ ਸਿੰਦੂਰ ਬਾਰੇ ਕੀਤੇ ਖੁਲਾਸੇ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਸਾਨੂੰ ਪਾਕਿਸਤਾਨ ਤੇ ਵਿਸ਼ਵਾਸ ਨਹੀਂ ਹੈ, ਕਿਉਂਕਿ ਉਹ ਕਿੰਨਾ ਸਮਾਂ ਜੰਗਬੰਦੀ ਦੇ ਫੈਸਲੇ ਤੇ ਕਾਇਮ ਰਹੇਗਾ। ਇਸ ਲਈ ਪੰਜਾਬ ਵਿੱਚ ਬਲੈਕਆਊਟ ਤੇ ਮੌਕ ਡਰਿੱਲਾਂ ਜਾਰੀ ਰਹਿਣਗੀਆਂ। ਇਸ ਨਾਲ ਸਰਹੱਦ ਤੇ ਸਥਿਤੀ ਇੰਨ ਬਿੰਨ ਬਣੀ ਰਹੇਗੀ। ਮੌਜੂਦਾ ਸਥਿਤੀ ਵਿੱਚ ਕੇਂਦਰ ਤੋਂ ਕਿਸੇ ਵਿਸ਼ੇਸ਼ ਪੈਕੇਜ ਦੀ ਮੰਗ ਤੇ ਮੁੱਖ ਮੰਤਰੀ ਨੇ ਕਿਹਾ ਕਿ ਅਸੀਂ ਕੇਂਦਰ ਤੋਂ ਕੋਈ ਵਿਸ਼ੇਸ਼ ਨਹੀਂ ਮੰਗ ਰਹੇ, ਬਲਕਿ ਦੇਸ਼ ਹਿੱਤ ਲਈ ਅਸੀਂ ਫੌਜ ਦੇ ਨਾਲ ਖੜ੍ਹੇ ਹਾਂ। ਭਾਰਤ ਦੇ ਡੀਜੀਐਮਓ ਲੈਫਟੀਨੈਂਟ ਜਨਰਲ ਰਾਜੀਵ ਘਈ ਨੇ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਜੇ ਸੀਜ਼ ਫਾਇਰ ਦੀ ਉਲੰਘਣਾ ਹੋਈ ਤਾਂ ਭਾਰਤੀ ਸੈਨਾ ਵੱਡੇ ਪੱਧਰ ਤੇ ਪ੍ਰਤੀਕਿਰਿਆ ਦੇਵੇਗੀ। ਉਹਨਾਂ ਨੇ ਕਿਹਾ ਕਿ ਇੱਕ ਹੋਟਲਾਈਨ ਸੁਨੇਹਾ ਪਾਕਿਸਤਾਨ ਪ੍ਰਤੀਬਿੰਬ ਨੂੰ ਭੇਜਿਆ ਗਿਆ ਹੈ, ਜਿਸ ਵਿੱਚ 10 ਮਈ ਨੂੰ ਡੀਜੀਐਮਓ ਵੱਲੋਂ ਕੀਤੇ ਸਮਝੌਤੇ ਦੀ ਉਲੰਘਣਾ ਕਰਨ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਤੇ ਚੇਤਾਵਨੀ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਫੌਜ ਮੁਖੀ ਨੇ ਸਾਡੇ ਕਮਾਂਡਰ ਨੂੰ ਇਹ ਪੂਰਾ ਅਧਿਕਾਰ ਦਿੱਤਾ ਹੈ ਕਿ ਪਾਕਿਸਤਾਨ ਦੁਆਰਾ ਕਿਸੇ ਵੀ ਤਰ੍ਹਾਂ ਦੀ ਉਲੰਘਣਾ ਦੀ ਸਥਿਤੀ ਵਿੱਚ ਉਹ ਨਿਰਣਾਇਕ ਜਵਾਬੀ ਕਾਰਵਾਈ ਕਰ ਸਕਦਾ ਹੈ। ਉਹਨਾਂ ਦੱਸਿਆ ਕਿ ਬੀਤੇ ਦਿਨੀਂ 3:35 ਤੇ ਮੇਰੀ ਪਾਕਿਸਤਾਨ ਦੇ ਡੀਜੀਐਮਓ ਨਾਲ ਗੱਲਬਾਤ ਹੋਈ ਹੈ। ਉਸ ਤੋਂ ਬਾਅਦ 10 ਮਈ ਦੀ ਸ਼ਾਮ 5 ਵਜੇ ਦੋਵੇਂ ਸੀਮਾਵਾਂ ਤੇ ਗੋਲੀਬਾਰੀ ਅਤੇ ਹਵਾਈ ਕਾਰਵਾਈ ਨੂੰ ਰੋਕਣ ਦੀ ਸਹਿਮਤੀ ਬਣੀ ਸੀ। ਇਹ ਪ੍ਰਸਤਾਵ ਪਾਕਿਸਤਾਨ ਡੀਜੀਐਮਓ ਵੱਲੋਂ ਆਇਆ ਸੀ। ਦੋਵਾਂ ਦੇਸ਼ਾਂ ਦੇ ਡੀਜੀਐਮਓ ਨੇ ਇਹ ਵੀ ਤੈਅ ਕੀਤਾ ਕਿ ਅਸੀਂ 12 ਮਈ ਨੂੰ ਦੁਪਹਿਰ 12 ਵਜੇ ਦੁਬਾਰਾ ਗੱਲਬਾਤ ਕਰਾਂਗੇ। ਇਹ ਸਮਝੌਤਾ ਕਰਨ ਲਈ ਕਿ ਲੰਬੇ ਸਮੇਂ ਤੱਕ ਇਸ 'ਤੇ ਕਾਇਮ ਰਹਿਣ ਲਈ ਉਪਾਅ ਕੀਤੇ ਜਾਣ ਤੇ ਚਰਚਾ ਕੀਤੀ ਜਾ ਸਕੇ। ਪਰ ਬਦਕਿਸਮਤੀ ਨਾਲ ਅਤੇ ਸਪਸ਼ਟ ਤੌਰ 'ਤੇ ਪਾਕਿਸਤਾਨ ਨੇ ਇਹ ਸਮਝੌਤੇ ਨੂੰ ਕੁਝ ਘੰਟਿਆਂ ਵਿੱਚ ਹੀ ਤੋੜ ਦਿੱਤਾ। ਰਾਤ ਭਰ ਅਤੇ ਤੜਕੇ ਪਾਕਿਸਤਾਨ ਦੀ ਸਰਹੱਦ ਪਾਰ ਗੋਲੀਬਾਰੀ ਅਤੇ ਡਰੋਨ ਘੁਸਪੈਠ ਦੀਆਂ ਘਟਨਾਵਾਂ ਵਾਪਰੀਆਂ ਤੇ ਭਾਰਤੀ ਸੈਨਾ ਨੇ ਵੀ ਇਹਨਾਂ ਨਿਯਮਾਂ ਦਾ ਮੂੰਹ ਤੋੜ ਜਵਾਬ ਦਿੱਤਾ। ਉਹਨਾਂ ਨੇ ਇਹ ਵੀ ਦੱਸਿਆ ਕਿ 8 ਮਈ ਦੀ ਰਾਤ ਲਗਭਗ 8 ਵਜੇ ਤੋਂ ਪਾਕਿਸਤਾਨ ਵੱਲੋਂ ਭਾਰਤ ਦੇ ਵਾਯੂ ਸੈਨਾ ਦੇ ਟਿਕਾਣਿਆਂ 'ਤੇ ਹਮਲਾ ਕੀਤਾ ਗਿਆ। ਇਹਨਾਂ ਵਿੱਚ ਜੰਮੂ, ਅੰਮ੍ਰਿਤਸਰ, ਬਠਿੰਡਾ, ਡਲਹੌਜ਼ੀ ਤੇ ਜੈਸਲਮੇਰ ਸ਼ਾਮਿਲ ਸਨ। ਇਹ ਹਮਲੇ ਇੱਕ ਹੀ ਟਾਈਮ 'ਤੇ ਲਗਾਤਾਰ ਹੋਏ ਅਤੇ ਸਾਡੀ ਏਅਰ ਡਿਫੈਂਸ, ਬੰਦੂਕਾਂ ਅਤੇ ਹੋਰ ਪ੍ਰਣਾਲੀਆਂ ਪੂਰੀ ਤਰ੍ਹਾਂ ਤਿਆਰ ਸਨ। ਇਹਨਾਂ ਸਾਰੇ ਹਮਲਿਆਂ ਨੂੰ ਸਾਡੇ ਸਿੱਖਿਅਤ ਫੌਜੀ ਬਲਾਂ ਨੇ ਮੌਜੂਦਾ ਹਵਾਈ ਰੱਖਿਆ ਪ੍ਰਣਾਲੀ ਅਤੇ ਪਿਚੋਰਾ ਅਤੇ IAF summer ਵਰਗੀਆਂ ਪੁਰਾਣੀਆਂ ਪ੍ਰਣਾਲੀਆਂ ਦੀ ਵਰਤੋਂ ਕਰਕੇ ਪੂਰੀ ਤਰ੍ਹਾਂ ਨਾਕਾਮ ਕਰ ਦਿੱਤਾ ਗਿਆ। ਇਹਨਾਂ ਘੁਸਪੈਠ ਅਤੇ ਪਾਕਿਸਤਾਨੀ ਹਮਲਿਆਂ ਕਾਰਨ ਜ਼ਮੀਨ 'ਤੇ ਕੋਈ ਨੁਕਸਾਨ ਨਹੀਂ ਹੋਇਆ। ਪੰਜਾਬ ਅਤੇ ਹਰਿਆਣਾ ਵਿਚਾਲੇ ਚੱਲ ਰਿਹਾ ਪਾਣੀ ਦਾ ਵਿਵਾਦ ਭਖਦਾ ਜਾ ਰਿਹਾ ਹੈ। ਬੀਤੇ ਦਿਨੀਂ ਮੁੱਖ ਮੰਤਰੀ Bhagwant Mann ਮੁੜ ਨੰਗਲ ਡੈਮ ਪਹੁੰਚੇ ਸਨ। ਇਸ ਮੌਕੇ ਮੁੱਖ ਮੰਤਰੀ Bhagwant Mann ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ BBMB ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਪੰਜਾਬ ਦੇ ਪਾਣੀ 'ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਕਿ ਪੰਜਾਬ ਦੇ ਅਧਿਕਾਰਾਂ 'ਤੇ ਸਿੱਧਾ ਹਮਲਾ ਹੈ ਅਤੇ ਇਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਕੇਂਦਰ ਦੇ ਇਸ਼ਾਰੇ 'ਤੇ BBMB ਗਲਤ ਕਾਰਵਾਈ ਕਰ ਰਹੀ ਹੈ। BBMB ਦੇ ਅਧਿਕਾਰੀ ਇੱਕ ਵਾਰ ਫਿਰ ਪੰਜਾਬ ਦੇ ਪਾਣੀ 'ਤੇ ਡਾਕਾ ਮਾਰ ਰਹੇ ਹਨ। ਕਿਸਾਨ ਆਗੂਆਂ 'ਤੇ ਵੀ ਨਿਸ਼ਾਨਾ ਸਾਧਦੇ ਹੋਏ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਅਸੀਂ ਕਿਸਾਨਾਂ ਦਾ ਪਾਣੀ ਬਚਾਉਣ ਲਈ ਅੱਗੇ ਹੋਏ ਹਾਂ, ਪਰ ਕਿਸੇ ਵੀ ਕਿਸਾਨ ਆਗੂ ਵੱਲੋਂ ਇਸ ਮੁੱਦੇ 'ਤੇ ਇੱਕ ਬਿਆਨ ਤੱਕ ਨਹੀਂ ਦਿੱਤਾ ਗਿਆ। ਇਸ ਨਾਲ ਕਿਸਾਨ ਲੀਡਰਾਂ ਦੀ ਸੋਚ ਸਾਹਮਣੇ ਆਈ ਹੈ ਕਿ ਕਿਸਾਨ ਲੀਡਰ ਇਕੱਲੇ ਹਾਈਵੇ ਰੋਕਣ ਲਈ ਹਨ। ਇਸ ਦੇ ਨਾਲ ਹੀ ਸੀਐਮ Bhagwant Mann ਨੇ ਐਲਾਨ ਕੀਤਾ ਹੈ ਕਿ ਜੇਕਰ BBMB ਦੇ ਅਧਿਕਾਰੀ ਭਵਿੱਖ ਵਿੱਚ ਇੱਥੇ ਆ ਕੇ ਧੱਕੇ ਨਾਲ ਪਾਣੀ ਛੱਡਣ ਦੀ ਕੋਸ਼ਿਸ਼ ਕਰਨਗੇ ਤਾਂ ਉਹ ਕਿਸੇ ਤਰ੍ਹਾਂ ਦੇ ਨੁਕਸਾਨ ਲਈ ਖੁਦ ਜ਼ਿੰਮੇਵਾਰ ਹੋਣਗੇ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇੱਥੋਂ ਦੇ ਹਾਲਾਤ ਵਿਗੜਦੇ ਹਨ ਤਾਂ BBMB ਦੇ ਅਧਿਕਾਰੀ ਤੇ ਭਾਜਪਾ ਜ਼ਿੰਮੇਵਾਰ ਹੋਵੇਗੀ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਪੰਜਾਬ ਕੋਲ ਫਾਲਤੂ ਪਾਣੀ ਨਹੀਂ ਹੈ, ਇਸ ਲਈ ਕਿਸੇ ਨੂੰ ਵੀ ਵਾਧੂ ਪਾਣੀ ਨਹੀਂ ਦਿੱਤਾ ਜਾ ਸਕਦਾ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਨੇ PM Modi ਨੂੰ ਪੱਤਰ ਲਿਖਿਆ ਹੈ, ਜਿਸ ਵਿੱਚ ਮੌਜੂਦਾ ਸਥਿਤੀ ਤੇ ਇੱਕ ਵਿਸ਼ੇਸ਼ ਸੈਸ਼ਨ ਬੁਲਾਉਣ ਦੀ ਮੰਗ ਕੀਤੀ ਗਈ ਹੈ। ਰਾਹੁਲ ਗਾਂਧੀ ਵੱਲੋਂ ਸਰਬਸੰਮਤੀ ਨਾਲ ਮੰਗ ਕੀਤੀ ਗਈ ਹੈ ਕਿ ਸੰਸਦ ਦਾ ਵਿਸ਼ੇਸ਼ ਸੈਸ਼ਨ ਤੁਰੰਤ ਬੁਲਾਇਆ ਜਾਵੇ। ਉਹਨਾਂ ਨੇ ਲਿਖਿਆ ਹੈ ਕਿ ਲੋਕਾਂ ਅਤੇ ਉਹਨਾਂ ਦੇ ਨੁਮਾਇੰਦਿਆਂ ਲਈ ਪਹਿਲਗਾਮ ਅੱਤਵਾਦੀ ਹਮਲੇ, ਆਪਰੇਸ਼ਨ ਸਿੰਦੂਰ ਅਤੇ ਅੱਜ ਦੀ ਜੰਗਬੰਦੀ, ਜਿਸ ਦਾ ਐਲਾਨ ਪਹਿਲਾਂ ਅਮਰੀਕੀ ਰਾਸ਼ਟਰਪਤੀ ਟਰੰਪ ਦੁਆਰਾ ਕੀਤਾ ਗਿਆ ਸੀ, ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ। ਇਹ ਆਉਣ ਵਾਲੀਆਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਸਾਡੇ ਸਮੂਹਿਕ ਸੰਕਲਪ ਨੂੰ ਦਰਸਾਉਣ ਦਾ ਵੀ ਮੌਕਾ ਹੋਵੇਗਾ। ਇਸ ਦੇ ਨਾਲ ਹੀ ਐਮਪੀ ਚਰਨਜੀਤ ਸਿੰਘ ਚੰਨੀ ਨੇ ਵੀ ਲਿਖਿਆ ਕਿ ਰਾਹੁਲ ਗਾਂਧੀ ਜੀ ਨੇ ਲੱਖਾਂ ਭਾਰਤੀਆਂ ਦੀ ਭਾਵਨਾ ਨੂੰ ਪ੍ਰਗਟ ਕੀਤਾ ਹੈ, ਇਸ ਲਈ ਸਾਨੂੰ ਹੁਣ ਸੰਸਦ ਦਾ ਵਿਸ਼ੇਸ਼ ਸੈਸ਼ਨ ਬੁਲਾਉਣ ਦੀ ਲੋੜ ਹੈ। ਅਸੀਂ ਆਪਣੇ ਜਵਾਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹਾਂ ਅਤੇ ਆਪਣੇ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ। ਪੰਜਾਬ ਰਾਜ ਦੇ ਸਾਰੇ ਸਕੂਲ, ਕਾਲਜ ਅਤੇ ਯੂਨੀਵਰਸਿਟੀਆਂ ਸਮੇਤ ਸਮੁੱਚੇ ਵਿੱਦਿਅਕ ਅਦਾਰੇ 12 ਮਈ ਯਾਨੀ ਅੱਜ ਤੋਂ ਆਮ ਵਾਂਗ ਖੁੱਲ੍ਹਣਗੇ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਕਿਹਾ ਕਿ ਸਾਰੇ ਵਿੱਦਿਅਕ ਅਦਾਰਿਆਂ ਵਿੱਚ ਰੈਗੂਲਰ ਕਲਾਸਾਂ ਲੱਗਣਗੀਆਂ ਅਤੇ ਪਹਿਲਾਂ ਤੋਂ ਜਾਰੀ ਸਮਾਂ ਸਾਰਣੀ ਅਨੁਸਾਰ ਪ੍ਰੀਖਿਆਵਾਂ ਵੀ ਹੋਣਗੀਆਂ। ਸਾਨੂੰ ਸਾਡੇ ਬਹਾਦਰ ਸੈਨਿਕਾਂ ਦੀ ਬਹਾਦਰੀ 'ਤੇ ਬਹੁਤ ਮਾਣ ਹੈ। ਵਿਰਸਾ ਸਿੰਘ ਵਲਟੋਹਾ ਨੇ ਸੁਖਜਿੰਦਰ ਰੰਧਾਵਾ 'ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਨੇ ਪੋਸਟ ਵਿੱਚ ਲਿਖਿਆ ਹੈ ਕਿ ਆਪਦੇ ਬਾਪ ਸੰਤੋਖ ਸਿੰਘ ਰੰਧਾਵੇ ਵਾਂਗ ਬੇਸ਼ਰਮ ਬੰਦੇ ਸੁਖਜਿੰਦਰ ਸੁੱਖੀ ਰੰਧਾਵੇ ਨੂੰ ਅੱਜ ਵੀ ਇੰਦਰਾ ਗਾਂਧੀ ਵਰਗਾ ਦੇਸ਼ ਦਾ ਲੀਡਰ ਚਾਹੀਦਾ ਹੈ। ਇਹ ਰੰਧਾਵਾ ਪਰਿਵਾਰ ਹਮੇਸ਼ਾ ਇੰਦਰਾ ਭਗਤ ਰਿਹਾ ਹੈ। ਇਹਨਾਂ ਨੂੰ ਸਿੱਖ ਭਾਵਨਾਵਾਂ ਨਾਲ ਕੋਈ ਲੈਣ ਦੇਣ ਨਹੀਂ ਹੈ। ਇਹਨਾਂ ਲਈ ਕੇਵਲ ਗਾਂਧੀ ਪਰਿਵਾਰ ਦੀ ਖੁਸ਼ੀ ਚਾਹੀਦੀ ਹੈ। ਇਸ ਦੇ ਬਾਪ ਸੰਤੋਖ ਸਿੰਘ ਰੰਧਾਵੇ ਨੇ ਵੀ ਜੂਨ 84 ਵਿੱਚ ਉਦੋਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਸ਼੍ਰੀ ਦਰਬਾਰ ਸਾਹਿਬ 'ਤੇ ਟੈਂਕਾਂ ਤੋਪਾਂ ਨਾਲ ਕੀਤੇ ਹਮਲੇ ਨੂੰ welcome ਕੀਤਾ ਸੀ ਅਤੇ ਸਹੀ ਠਹਿਰਾਇਆ ਸੀ ਤੇ ਇੰਦਰਾ ਗਾਂਧੀ ਦਾ ਸ਼੍ਰੀ ਦਰਬਾਰ ਸਾਹਿਬ 'ਤੇ ਕੀਤੇ ਹਮਲੇ ਨੂੰ ਲੈ ਕੇ ਉਦੋਂ ਵਿਸ਼ੇਸ਼ ਧੰਨਵਾਦ ਵੀ ਕੀਤਾ ਸੀ। ਉਹਨਾਂ ਅੱਗੇ ਲਿਖਿਆ ਕਿ ਸੁੱਖੀ ਰੰਧਾਵੇ ਦੇ ਇਸ ਬਿਆਨ ਨੇ ਸਾਬਿਤ ਕਰ ਦਿੱਤਾ ਹੈ ਕਿ ਕਾਂਗਰਸੀ ਇੰਦਰਾ ਗਾਂਧੀ ਨੂੰ ਅੱਜ ਵੀ ਆਪਣੀ ਮਾਂ ਮੰਨਦੇ ਹਨ। ਇਹ ਇਤਿਹਾਸਿਕ ਸੱਚ ਹੈ ਕਿ ਇੰਦਰਾ ਗਾਂਧੀ ਸਿੱਖਾਂ ਦੀ ਵੱਡੀ ਦੁਸ਼ਮਣ ਸਾਬਿਤ ਹੋਈ ਹੈ। ਸਿੱਖ ਨਾ 84 ਭੁੱਲ ਸਕਦੇ ਹਨ ਅਤੇ ਨਾ ਹੀ ਇੰਦਰਾ ਗਾਂਧੀ ਵੱਲੋਂ ਸਿੱਖਾਂ ਉੱਪਰ ਕੀਤੇ ਜ਼ੁਲਮਾਂ ਨੂੰ। ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਦਾ ਇੱਕ ਟਵੀਟ ਵੀ ਸ਼ੇਅਰ ਕੀਤਾ ਗਿਆ ਹੈ, ਜਿਸ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲਿਖਿਆ ਗਿਆ ਹੈ ਕਿ ਭਾਰਤ ਨੂੰ ਇੰਦਰਾ ਵਰਗੀ ਨੇਤਾ ਦੀ ਲੋੜ ਹੈ। ਜਦੋਂ ਨੇਤਾ ਗਰਾਊਂਡ ਜ਼ੀਰੋ 'ਤੇ ਚਲਾ ਜਾਂਦਾ ਹੈ ਤਾਂ ਦੇਸ਼ ਹੀਰੋ ਬਣ ਜਾਂਦਾ ਹੈ। ਪੰਜਾਬ 'ਚ ਮੌਸਮ ਨੂੰ ਲੈ ਕੇ ਤਾਜ਼ਾ ਜਾਣਕਾਰੀ ਸਾਹਮਣੇ ਆਈ ਹੈ। ਦਰਅਸਲ ਆਉਣ ਵਾਲੇ ਦਿਨਾਂ 'ਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਣ ਵਾਲੀ ਹੈ। ਪੰਜਾਬ ਦੇ ਮੌਸਮ 'ਚ ਇੱਕ ਵਾਰ ਫਿਰ ਤੋਂ ਤਬਦੀਲੀ ਆਵੇਗੀ ਅਤੇ ਤੇਜ਼ ਹਨੇਰੀ ਚੱਲਣ ਦੇ ਨਾਲ ਨਾਲ ਭਾਰੀ ਬਾਰਿਸ਼ ਵੀ ਪਵੇਗੀ। ਮੌਸਮ ਵਿਭਾਗ ਵੱਲੋਂ 15 ਮਈ ਤੱਕ ਸੂਬੇ 'ਚ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ ਹੈ। ਅੱਜ ਸੂਬੇ 'ਚ ਤੇਜ਼ ਹਨੇਰੀ ਚੱਲਣ ਦੀ ਸੰਭਾਵਨਾ ਹੈ। ਵਿਭਾਗ ਵੱਲੋਂ ਅੱਜ ਸੂਬੇ ਦੇ 13 ਜ਼ਿਲ੍ਹਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਭਾਰਤੀ ਮੌਸਮ ਵਿਗਿਆਨ ਕੇਂਦਰ ਮੁਤਾਬਿਕ ਫਰੀਦਕੋਟ, ਮੋਗਾ, ਪਠਾਨਕੋਟ, ਪਟਿਆਲਾ, ਮੋਹਾਲੀ, ਸੰਗਰੂਰ, ਬਠਿੰਡਾ, ਹੁਸ਼ਿਆਰਪੁਰ, ਫਾਜ਼ਿਲਕਾ ਅਤੇ ਲੁਧਿਆਣਾ, ਮਾਨਸਾ, ਸ੍ਰੀ ਮੁਕਤਸਰ ਸਾਹਿਬ, ਰੂਪਨਗਰ ਵਰਗੇ ਜ਼ਿਲ੍ਹਿਆਂ 'ਚ 40 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਗਰਜ ਤੂਫਾਨ ਅਤੇ ਤੇਜ਼ ਹਨੇਰੀ ਚੱਲਣ ਦੇ ਨਾਲ-ਨਾਲ ਭਾਰੀ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਵਿਭਾਗ ਵੱਲੋਂ ਇਹਨਾਂ ਸੂਬਿਆਂ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸੇ ਤਰ੍ਹਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਐਸਏਐਸ ਨਗਰ ਵਿੱਚ ਵੀ ਬਾਰਿਸ਼ ਦੀ ਸੰਭਾਵਨਾ। ਪੰਜਾਬ ਸਰਕਾਰ ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਹਾਈ ਕੋਰਟ ਦੇ ਫੈਸਲੇ ਨੂੰ ਸੋਮਵਾਰ ਯਾਨੀ ਅੱਜ ਸੁਪਰੀਮ ਕੋਰਟ ਵਿੱਚ ਚੁਣੌਤੀ ਦੇ ਸਕਦੀ ਹੈ। ਐਡਵੋਕੇਟ ਜਨਰਲ ਦਫ਼ਤਰ ਨੇ ਇਸ ਬਾਰੇ ਪਟੀਸ਼ਨ ਨੂੰ ਬੀਤੇ ਦਿਨੀਂ ਅੰਤਿਮ ਛੋਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸਨ। ਭਾਰਤ ਅਤੇ ਪਾਕਿਸਤਾਨ ਵੱਲੋਂ ਭਾਵੇਂ ਜੰਗਬੰਦੀ ਦਾ ਐਲਾਨ ਹੋ ਚੁੱਕਿਆ ਹੈ, ਪਰ ਇਸ ਦੇ ਬਾਵਜੂਦ ਵੀ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਕੁਝ ਪਾਬੰਦੀਆਂ ਲਗਾਈਆਂ ਗਈਆਂ ਹਨ। ਇਹਨਾਂ ਜ਼ਿਲ੍ਹਿਆਂ ਵਿੱਚ ਅੰਮ੍ਰਿਤਸਰ, ਗੁਰਦਾਸਪੁਰ ਅਤੇ ਫਿਰੋਜ਼ਪੁਰ ਸ਼ਾਮਿਲ ਹੈ। ਪੰਜਾਬ ਦੇ ਇਹਨਾਂ ਤਿੰਨੋਂ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਵੱਲੋਂ ਅੱਜ ਸਕੂਲ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ। ਇਹ ਜਾਣਕਾਰੀ ਉਹਨਾਂ ਵੱਲੋਂ ਬੀਤੀ ਰਾਤ ਸਾਂਝੀ ਕੀਤੀ ਗਈ ਸੀ ਅਤੇ ਬੀਤੀ ਰਾਤ ਉਹਨਾਂ ਵੱਲੋਂ ਜ਼ਿਲ੍ਹਿਆਂ ਵਿੱਚ ਬਲੈਕਆਊਟ ਵੀ ਕੀਤਾ ਗਿਆ ਸੀ। ਇਸ ਦੇ ਨਾਲ ਹੀ ਬਰਨਾਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵੱਲੋਂ ਵੀ ਇਹ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਅਧਿਆਪਕ ਆਪਣੇ ਘਰਾਂ ਤੋਂ ਵਿਦਿਆਰਥੀਆਂ ਦੀਆਂ ਔਨਲਾਈਨ ਜਮਾਤਾਂ ਲਗਾ ਸਕਦੇ ਹਨ, ਪਰ ਉਹਨਾਂ ਨੂੰ ਸਕੂਲ ਨਾ ਬੁਲਾਇਆ ਜਾਵੇ, ਸਕੂਲਾਂ ਨੂੰ ਪੂਰਨ ਤੌਰ 'ਤੇ ਬੰਦ ਰੱਖਿਆ ਜਾਵੇ। ਸੂਬੇ ਦੀਆਂ ਸੜਕਾਂ ਨੂੰ ਬਿਹਤਰ ਬਣਾਉਣ ਅਤੇ ਉਹਨਾਂ ਦੇ ਰੱਖ ਰਖਾਅ ਨੂੰ ਬਿਹਤਰ ਬਣਾਉਣ ਲਈ ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਵਿੱਚ ਨਵੀਂ ਟੈਂਡਰ ਨੀਤੀ ਲਾਗੂ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੰਜਾਬ ਦੇ ਲੋਕ ਨਿਰਮਾਣ ਮੰਤਰੀ ਹਰਭਜਨ ਸਿੰਘ ਈਟੀਓ ਨੇ ਦੱਸਿਆ ਕਿ ਰਾਜ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ, ਬਿਹਤਰ ਅਤੇ ਟਿਕਾਊ ਤਰੀਕੇ ਨਾਲ ਵਿਕਸਿਤ ਕਰਨ ਲਈ ਪੰਜਾਬ ਸਰਕਾਰ ਨੇ ਸੜਕਾਂ ਦੀ ਉਸਾਰੀ ਲਈ ਕੀਤੇ ਜਾਣ ਵਾਲੇ ਟੈਂਡਰ ਵਿੱਚ ਲੰਬੀ ਮਿਆਦ ਤੱਕ ਰੱਖ ਰਖਾਅ ਦਾ ਉਪਬੰਧ ਕੀਤਾ ਗਿਆ ਹੈ, ਜਿਸ ਨਾਲ ਸੂਬਾ ਵਾਸੀਆਂ, ਠੇਕੇਦਾਰਾਂ ਅਤੇ ਮਹਿਕਮੇ ਨੂੰ ਫਾਇਦਾ ਹੋਵੇਗਾ। ਉਹਨਾਂ ਕਿਹਾ ਕਿ ਇਸ ਨਵੇਂ ਉਪਬੰਧ ਨਾਲ ਸੜਕਾਂ ਦੀ ਸਮੇਂ ਸਿਰ ਅਤੇ ਤੁਰੰਤ ਰਿਪੇਅਰ ਨਾਲ ਲੋਕਾਂ ਨੂੰ ਚੰਗੀ ਸੜਕ ਮਿਲੇਗੀ, ਨਾਲ ਹੀ ਠੇਕੇਦਾਰ ਆਪਣੇ ਰੱਖ ਰਖਾਅ ਦੀ ਪਲੈਨਿੰਗ ਕਰ ਸਕੇਗਾ ਅਤੇ ਮਹਿਕਮੇ ਨੂੰ ਵਾਰ-ਵਾਰ ਟੈਂਡਰ ਲਾਉਣ ਦੀ ਪ੍ਰਕਿਰਿਆ ਤੋਂ ਰਾਹਤ ਮਿਲੇਗੀ। ਲੋਕ ਨਿਰਮਾਣ ਮੰਤਰੀ ਨੇ ਦੱਸਿਆ ਕਿ ਪੰਜਾਬ ਰਾਜ ਦੇ ਰੋਡ ਨੈੱਟਵਰਕ ਦਾ 85% ਹਿੱਸਾ ਪੇਂਡੂ ਸੜਕਾਂ ਜਾਂ ਲਿੰਕ ਸੜਕਾਂ ਦਾ ਹੈ। ਇਹ ਸੜਕਾਂ ਪੰਜਾਬ ਦੇ ਪਿੰਡਾਂ ਨੂੰ ਮੰਡੀਆਂ, ਸਕੂਲਾਂ, ਕਾਲਜਾਂ, ਹਸਪਤਾਲਾਂ ਅਤੇ ਸ਼ਹਿਰਾਂ ਨਾਲ ਜੋੜਨ ਦਾ ਅਹਿਮ ਕੰਮ ਕਰਦੀਆਂ ਹਨ ਅਤੇ ਪੰਜਾਬ ਰਾਜ ਦੇ ਅਰਥਚਾਰੇ ਵਿੱਚ ਇਹਨਾਂ ਸੜਕਾਂ ਦਾ ਅਹਿਮ ਰੋਲ ਹੈ। ਪੰਜਾਬ ਸਰਕਾਰ ਵੱਲੋਂ ਵੱਡਾ ਪ੍ਰਸ਼ਾਸਨਿਕ ਫੇਰਬਦਲ ਕੀਤਾ ਗਿਆ ਹੈ। ਪੰਜਾਬ ਸਰਕਾਰ ਵੱਲੋਂ ਪੁਲਿਸ ਅਫਸਰਾਂ ਵਿੱਚ ਤਬਾਦਲਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪੰਜਾਬ ਪੁਲਿਸ ਵੱਲੋਂ 17 ਡੀਐਸਪੀ ਦੇ ਤਬਾਦਲੇ ਕੀਤੇ ਗਏ ਹਨ ਅਤੇ ਤਬਾਦਲੇ ਦੀ ਕਾਪੀ ਵੀ ਬਕਾਇਦਾ ਜਾਰੀ ਕੀਤੀ ਗਈ ਹੈ ਅਤੇ ਉਹਨਾਂ ਨੇ ਕਿਹਾ ਕਿ ਪੁਲਿਸ ਰੈਂਕ ਦੇ ਅਧਿਕਾਰੀਆਂ ਦੀਆਂ ਬਦਲੀਆਂ ਅਤੇ ਤਾਇਨਾਤੀਆਂ ਤੁਰੰਤ ਪ੍ਰਭਾਵ ਨਾਲ ਲਾਗੂ ਕੀਤੀਆਂ ਜਾਂਦੀਆਂ ਹਨ। ਭਾਰਤ ਵੱਲੋਂ ਹਾਲ ਹੀ ਵਿੱਚ ਕੀਤੇ ਗਏ ਆਪਰੇਸ਼ਨ ਸਿੰਦੂਰ ਅਤੇ ਪਾਕਿਸਤਾਨ ਨਾਲ ਤਣਾਅ ਸੰਬੰਧੀ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ। ਪ੍ਰੈਸ ਕਾਨਫਰੰਸ ਦੌਰਾਨ ਭਾਰਤੀ ਫੌਜ ਦੇ Director General of Military operation Lieutenant General Rajiv Ghai ਨੇ ਕਿਹਾ ਕਿ ਆਪਰੇਸ਼ਨ ਸਿੰਦੂਰ ਦਾ ਉਦੇਸ਼ ਸਿਰਫ਼ ਅੱਤਵਾਦੀਆਂ ਨੂੰ ਖ਼ਤਮ ਕਰਨਾ ਸੀ। ਅਸੀਂ 100 ਅੱਤਵਾਦੀਆਂ ਨੂੰ ਮਾਰ ਦਿੱਤਾ ਹੈ। ਅੱਤਵਾਦੀ ਟਿਕਾਣਿਆਂ ਨੂੰ ਉਡਾਉਣ ਦੇ ਸਬੂਤ ਵੀ ਦਿਖਾਏ ਗਏ ਹਨ। ਫੌਜ ਨੇ ਅੱਤਵਾਦੀ ਹਮਲੇ ਦਾ ਜਵਾਬ ਦਿੱਤਾ ਹੈ। ਮਨਸੂਰ ਖਾਰ, ਹਾਫਿਜ਼ ਜਮੀਲ ਅਤੇ ਯੂਸਫ ਅਜ਼ਹਰ ਵਰਗੇ ਤਿੰਨ ਵੱਡੇ ਅੱਤਵਾਦੀ ਮਾਰੇ ਗਏ ਹਨ। ਉਹਨਾਂ ਨੇ ਕਿਹਾ ਕਿ ਸਾਨੂੰ 9 ਅਜਿਹੇ ਟਿਕਾਣਿਆਂ ਦਾ ਪਤਾ ਲੱਗਾ ਸੀ, ਜਿਨ੍ਹਾਂ ਨੂੰ ਸਾਡੀਆਂ ਏਜੰਸੀਆਂ ਨੇ ਸਰਗਰਮ ਐਲਾਨਿਆ ਸੀ। ਇਨ੍ਹਾਂ ਵਿੱਚੋਂ ਕੁਝ ਟਿਕਾਣੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਵਿੱਚ ਸਨ ਅਤੇ ਕੁਝ ਪਾਕਿਸਤਾਨ ਦੇ ਪੰਜਾਬ ਸੂਬੇ ਵਿੱਚ ਸਨ, ਜਿਵੇਂ ਕਿ ਮੁਰੀਦਕੇ, ਜੋ ਕਿ ਕਸਾਬ ਅਤੇ ਡੇਵਿਡ ਹੈਡਲੀ ਵਰਗੇ ਅੱਤਵਾਦੀਆਂ ਨਾਲ ਜੁੜਿਆ ਹੋਇਆ ਹੈ। ਸਾਡੇ ਹਮਲਿਆਂ ਵਿੱਚ 100 ਤੋਂ ਵੱਧ ਅੱਤਵਾਦੀ ਮਾਰੇ ਗਏ, ਜਿਨ੍ਹਾਂ ਵਿੱਚ ਯੂਸਫ ਅਜ਼ਹਰ, ਅਬਦੁਲ ਮਲਿਕ ਅਤੇ ਮੁਦਾਸਿਰ ਅਹਿਮਦ ਵਰਗੇ ਉੱਚ ਮੂਲ ਵਾਲੇ ਨਿਸ਼ਾਨੇ ਸ਼ਾਮਿਲ ਸਨ। ਇਹ ਅੱਤਵਾਦੀ ਪੁਲਵਾਮਾ ਹਮਲੇ ਵਿੱਚ ਵੀ ਸ਼ਾਮਿਲ ਸਨ। ਜਨਰਲ ਘਈ ਨੇ ਕਿਹਾ ਕਿ ਪਾਕਿਸਤਾਨ ਨੇ ਕੰਟਰੋਲ ਰੇਖਾ 'ਤੇ ਜੰਗਬੰਦੀ ਦੀ ਉਲੰਘਣਾ ਕੀਤੀ ਅਤੇ ਉਨ੍ਹਾਂ ਵੱਲੋਂ ਗੁਰਦੁਆਰਿਆਂ ਵਰਗੇ ਨਾਗਰਿਕ ਖੇਤਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ।
ਪਹਿਲਾਂ ਤਾਂ ਮੈਂ ਸਲਾਹ ਦਿੰਦਾ ਸੀ, ਹੁਣ ਮੈਂ ਉਹਨਾਂ ਨੂੰ ਵਾਰਨ ਕਰਦਾ, ਚੇਤਾਵਨੀ ਦਿੰਦਾ ਕਿ ਬਾਰ-ਬਾਰ ਇੱਥੇ ਆ ਕੇ ਲਾਅ ਐਂਡ ਆਰਡਰ ਡਿਸਟਰਬ ਕਰਨ ਦੀ ਕੋਸ਼ਿਸ਼ ਨਾ ਕਰੋ। ਜੇ ਕੋਈ ਇੱਥੇ ਕੋਈ ਨੁਕਸਾਨ ਹੋ ਗਿਆ, ਕੋਈ ਜਾਨੀ, ਕੋਈ ਮਾਲੀ ਜਾਂ ਕੋਈ ਇੱਥੇ ਵਾਇਲੈਂਸ ਹੋ ਗਈ, ਤਾਂ ਉਹਦਾ ਜ਼ਿੰਮੇਵਾਰ ਬੀਜੇਪੀ ਤੇ ਬੀਬੀਐਮਬੀ ਹੋਊ।
ਸਰ, ਇਹ ਲਿਖਤੀ ਆਰਡਰ ਕਰ ਦਿੱਤਾ ਗਿਆ ਜੀ ਬੀਬੀਐਮਬੀ ਨੂੰ ਵੀ ਜੇ ਕੋਈ ਜਾਨੀ ਨੁਕਸਾਨ ਹੁੰਦਾ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਨਾਲ ਜੇਕਰ ਕੋਈ ਪੰਗਾ ਲੈਂਦਾ ਹੈ?
ਅਸੀਂ ਆਲਰੇਡੀ ਉਹਨਾਂ ਨੂੰ ਚਿੱਠੀ ਲਿਖ ਚੁੱਕੇ ਹਾਂ
ਜੀ।
ਮਾਨ ਸਾਹਿਬ, ਤੁਸੀਂ
ਕਿ ਹਰ ਰੋਜ਼ ਨਾ ਜਾ ਕੇ ਉੱਥੇ ਪੰਗੇ ਲਓ। ਇਹ ਵੀ ਸੈਂਸਿਟਿਵ ਜ਼ੋਨ ਹੈ, ਬਲੈਕ ਆਊਟ ਕੀਤਾ ਹੋਇਆ ਹੈ।
ਸਰ
ਕੀ ਉਹ ਬਲੈਕ ਆਊਟ ਜਾ ਕੇ ਖੋਲਣਗੇ?
ਸਰ, ਉਹ ਨਹੀਂ, ਫਿਰ ਜਿਹੜੇ ਉਹ ਪ੍ਰਿੰਸੀਪਲ ਤੇ ਸੈਕਟਰੀ ਤੇ ਡੀਜੀਪੀ ਨੂੰ ਕਿਹਾ ਵੀ ਜਿਹੜੇ ਪਾਣੀ ਛੱਡਣ ਚ ਵਾਧਾ ਮੁਲਾਜ਼ਮ ਸੀਗੇ, ਉਹਨਾਂ ਦੀ ਪਹਿਚਾਣ ਕਰਕੇ ਦਿਓ, ਉਹ ਫਿਰ ਕੋਰਟ ਕਿਹੜੇ ਬਿਨਾਂ ਤੇ ਕਹਿ ਰਹੇ ਆ?
ਤੁਸੀਂ ਕਰ ਲਓ ਪਛਾਣ, ਉਹ ਬੈਠੇ ਨੇ।
ਨਹੀਂ, ਫਿਰ ਕੋਰਟ, ਤੁਸੀਂ ਕਹਿੰਦੇ ਕੋਰਟ ਨੇ ਆਰਡਰ ਨਹੀਂ ਦਿੱਤੇ, ਫਿਰ ਕੋਰਟ ਇਹ ਕਿਉਂ ਕਹਿ ਰਿਹਾ?
ਉਹ ਕੋਰਟ ਨੇ ਕਿਹਾ ਐਫੀਡੇਵਿਟ ਦਿਓ। ਐਫੀਡੇਵਿਟ ਕੀ ਦਿੱਤਾ ਉਹਨਾਂ ਨੇ? ਅਨਆਇਡੈਂਟੀਫਾਈਡ ਮੌਬ ਹੈ, ਭੀੜ ਹੈ, ਮੈਂ ਕੀ ਕਰਾਂ? ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ।
ਮਾਨ ਸਾਹਿਬ, ਕਾਨੂੰਨੀ ਚਾਰਾਜੋਈ ਤੁਹਾਡੇ ਵੱਲੋਂ ਕੋਈ ਸੁਪਰੀਮ ਕੋਰਟ ਦੇ ਵਿੱਚ ਇਸ ਮੁੱਦੇ ਤੇ ਜਾਣ ਦਾ?
ਸੁਪਰੀਮ ਕੋਰਟ 'ਚ ਤਾਂ ਤਾਂ ਜਾਈਏ ਜੇ ਕੋਈ ਸਾਨੂੰ ਆਰਡਰ ਹੋਇਆ ਹੋਵੇ। ਕਿ ਕਿਹੜੇ ਕਿਹੜੇ ਆਰਡਰ ਨੂੰ ਚੈਲੰਜ ਕਰੀਏ ਸੁਪਰੀਮ ਕੋਰਟ 'ਚ? ਹੈ ਹੀ ਨਹੀਂ ਜਦੋਂ ਕੋਈ ਆਰਡਰ ਪਾਣੀ ਛੱਡਣ ਦਾ।
ਮਾਨ ਸਾਹਿਬ, ਤੁਸੀਂ ਕਿਹਾ ਕਿ ਖੱਟਰ ਸਾਹਿਬ ਦੇ ਆਰਡਰ ਤੇ ਬੀਬੀਐਮਬੀ ਬਾਰ-ਬਾਰ ਇਦਾਂ ਕੋਸ਼ਿਸ਼।
ਖੱਟਰ ਸਾਹਿਬ ਕਰ ਰਹੇ ਆ, ਖੱਟਰ ਸਾਹਿਬ ਜਿੱਦ ਬਣਾ ਕੇ ਬਹਿ ਗਿਆ, ਬਿਜਲੀ ਮੰਤਰੀ ਹੈ।
ਮਾਨ ਸਾਹਿਬ, ਤੁਹਾਡੇ ਵੱਲੋਂ ਇੱਕ ਸਪੈਸ਼ਲ ਪੈਕੇਜ ਦਾ ਪੰਜਾਬ ਹਮੇਸ਼ਾ ਹੀ ਜੇ ਲੜਾਈ ਲੱਗੀ ਆ ਜੋ ਹਮੇਸ਼ਾ ਮੂਹਰੇ ਰਹਿੰਦਾ ਹੈ, ਸਪੈਸ਼ਲ ਪੈਕੇਜ ਦੀ ਮੰਗ ਵੀ ਕੀਤੀ ਗਈ ਸਪੈਸ਼ਲ।
ਸਪੈਸ਼ਲ ਬਾਅਦ ਚ ਲੈ ਲਾਂਗੇ, ਸਾਡੇ ਵਾਲਾ ਤਾਂ ਰਹਿਣ ਦੋ। ਇਹ ਤਾਂ ਸਾਡਾ ਖੋਈ ਜਾਂਦੇ ਜਿਹੜਾ ਹੈਗਾ ਸਾਡੇ ਕੋਲੇ। ਪੈਕੇਜ ਦੇਣ ਦੀ ਗੱਲ ਤਾਂ ਛੱਡੋ ਜੀ, ਸਾਡੇ ਤੋਂ ਜੋ ਚੀਜ਼ਾਂ ਖੋਈ ਜਾਂਦੇ ਨੇ। ਹਾਂ, ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ। ਕੱਲ ਰਾਤ ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ, ਕਿਉਂਕਿ ਉੱਥੇ ਨੇ ਉਹ, ਕਿ ਗੰਗਾਨਗਰ, ਬੀਕਾਨੇਰ, ਜੈਸਲਮੇਰ 'ਚ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਫੌਜ ਲਾਈ ਹੋਈ ਹੈ, ਪੀਣ ਵਾਲੇ ਪਾਣੀ ਦੀ ਲੋੜ ਹੈ। ਤਾਂ ਉਹਨਾਂ ਨੇ ਸਾਨੂੰ ਚਿੱਠੀ ਲਿਖੀ, ਅਸੀਂ ਰਾਤੋਂ ਰਾਤ ਛੱਡਤਾ ਜੀ ਆਪਦੇ ਹਿੱਸੇ 'ਚੋਂ ਆਰਮੀ ਵਾਸਤੇ।
ਕਿੰਨਾ ਪਾਣੀ ਛੱਡਿਆ ਗਿਆ?
ਜੇਕਰ
ਆਰਮੀ ਵਾਸਤੇ ਜੀ।
ਕਿੰਨਾ ਪਾਣੀ ਛੱਡਿਆ ਗਿਆ ਸਰ?
ਕਿੰਨਾ ਚਿਰ?
5500 ਕਿਊਸਕ।
5000 ਉਹਨਾਂ ਦਾ ਰਾਜਸਥਾਨ ਫੀਡਰ ਚ ਬਣਦਾ, ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ, ਜ਼ੀਰੋ ਜਾ ਰਹੇ ਸੀ। ਉਹਨਾਂ ਨੇ ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੋਨ ਕਰਾ ਲਈ ਤੇ ਉਹਨਾਂ ਨੇ 500 ਐਕਸਟਰਾ ਮੰਗੇ, 500 ਐਕਸ ਪੰਜਾਬ ਦੇ ਹਿੱਸੇ ਚੋਂ ਦਿੱਤਾ। ਅਸੀਂ ਆਰਮੀ ਵਾਸਤੇ, ਦੇਸ਼ ਹਿੱਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ, ਪਾਣੀ ਦੀ ਕਿਹੜੀ ਗੱਲ, ਪਰ ਆਹ ਚੀਜ਼ ਗਲਤ ਹੈ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ।
ਮਾਨ ਸਾਹਿਬ, ਜੇਕਰ ਹੁਣ ਕੋਈ ਬੀਬੀਐਮਬੀ ਦਾ ਅਧਿਕਾਰੀ ਅੱਜ ਤੋਂ ਬਾਅਦ ਇੱਥੇ ਆਉਂਦਾ ਹੈ ਪਾਣੀ ਰਿਲੀਜ਼ ਕਰਾਉਣ ਦੇ ਲਈ,
ਉਹ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਊਗੀ।
ਕਿਉਂਕਿ ਕਈ ਵਾਰ ਬੈਂਸ ਸਾਹਿਬ ਨੇ ਵੀ ਕਹਿ ਦਿੱਤਾ ਵੀ ਜੇਕਰ ਬੀਬੀਐਮਬੀ ਅਧਿਕਾਰੀ ਆਉਂਦਾ ਤਾਂ ਉੱਤੇ ਪਰਚਾ ਦਰਜ ਕੀਤਾ ਜਾਵੇ।
ਨਹੀਂ, ਉਹ ਤਾਂ ਹੁਣ ਦੇਖਾਂਗੇ, ਹੁਣ ਫਿਰ ਹੁਣ ਹੱਦ ਹੋ ਗਈ ਇਹਨਾਂ ਦੀ। ਉਹ ਹੁਣ ਸਾਡੇ ਵੀ ਸਬਰ ਦਾ ਇਮਤਿਹਾਨ ਲੈਂਦੇ ਨੇ ਹਰ ਰੋਜ਼ ਇਹ। ਜੇ ਉਹ ਜਿੱਦੀ ਨਹੀਂ ਤਾਂ ਜਿੱਦ ਚ ਪੰਜਾਬੀ ਵੀ ਮੰਨੇ ਗਏ ਨੇ, ਠੀਕ ਹੈ ਨਾ?
ਸੀਐਮ ਸਾਹਿਬ, ਜ਼ਿਲ੍ਹਾ ਪ੍ਰਸ਼ਾਸਨ ਜਿਸ ਟਾਈਮ ਨਾਲ ਆਉਂਦਾ ਹੈ ਤੇ ਉਹ ਆਰਡਰ ਦੀ ਕਾਪੀ ਨਹੀਂ ਮੰਗਦੇ ਵੀ ਸਾਨੂੰ ਆਰਡਰ ਤਾਂ ਦੇ ਦਿਓ?
ਮੰਗਦੇ ਆ ਜੀ, ਉਹ ਕਹਿੰਦੇ ਨਾ ਹੀ ਸਾਡੇ ਕੋਲ ਹੈਗੀ ਹੈਗੀ ਆ, ਤੁਸੀਂ ਨਾਲ ਚਲੋ, ਨਾਲ ਚਲੋ, ਇੱਥੇ ਆ ਜਾਂਦੇ ਨੇ। ਕੋਈ ਦਿੰਦੇ ਨਹੀਂ ਕਾਪੀ। ਮੈਨੂੰ ਮੁੱਖ ਮੰਤਰੀ ਨੂੰ ਨੀ ਦਿਖਾਉਣਗੇ। ਬੀਬੀਐਮਬੀ 60% ਸਾਡਾ ਹਿੱਸਾ, ਕੀ ਉਹਨਾਂ ਦਾ ਫਰਜ਼ ਹੀ ਬਣਦਾ ਪਹਿਲਾਂ ਮੁੱਖ ਮੰਤਰੀ ਨੂੰ ਕਾਲ ਕਰਨ ਕਿ ਅੱਜ ਅਸੀਂ ਉੱਥੇ ਜਾਣਾ ਚਾਹੁੰਦੇ ਹਾਂ ਜੀ, ਉਸ ਤੋਂ ਬਾਅਦ ਮੈਂ ਦੱਸੂਗਾ ਵੀ ਕੀ ਹਾਲਾਤ ਨੇ ਇੱਥੇ। ਸਿੱਧੇ ਹੀ ਆ ਜਾਂਦੇ ਨੇ, ਮੁੱਖ ਮੰਤਰੀ ਤਾਂ ਮਗਰ ਮਗਰ ਆਉਣਾ ਪੈਂਦਾ ਜੀ ਵੀ ਉੱਥੇ ਆ ਗਏ, ਚਲੋ ਚੱਲੀਏ, ਇੱਧਰ ਨੂੰ ਚੱਲੀਏ। ਜਦੋਂ ਪਤਾ ਲੱਗਦਾ ਉਹ ਚੱਲੇ ਹੋਏ ਨੇ, ਫਿਰ ਕਹਿੰਦੇ ਨਿਕਲੀਏ ਹੁਣ, ਚਲੋ ਜਿੱਥੋਂ ਚੱਲੀਏ।
ਬੀਬੀਐਮਬੀ ਦੇ ਖਾਤਮੇ ਦੀ ਤੁਸੀਂ ਗੱਲ ਕੀਤੀ ਸੀ, ਉਹਦੇ ਸੰਬੰਧ ਦੇ ਵਿੱਚ ਕਿਸ ਡਾਇਰੈਕਸ਼ਨ ਦੇ ਵਿੱਚ ਕੋਈ?
ਹਾਂਜੀ, ਨਹੀਂ ਉਹ ਤਾਂ ਹੁਣ ਈਵਨ ਅਸੀਂ ਤਾਂ ਅੱਜ ਇਹ ਵੀ ਚਿੱਠੀ ਲਿਖੀ ਉਹਨਾਂ ਨੂੰ ਕਿ ਭਾਈ 21 ਤਰੀਕ ਵਾਲਾ ਵੰਡਣ ਵਾਸਤੇ ਮੀਟਿੰਗ ਬੁਲਾ ਲਓ, ਉਹ ਨਾ ਭੁੱਲ ਜਾਓ ਇਸ ਚੱਕਰ 'ਚ। ਉਹਦੇ ਵਾਸਤੇ ਤਾਂ ਮੀਟਿੰਗ ਬੁਲਾ ਲਓ ਕਿ ਕਿੰਨਾ ਕਿੰਨਾ ਦੇਣਾ 21 ਤਰੀਕ ਨੂੰ ਦੋਨੇ ਸਟੇਟਾਂ ਨੂੰ, ਬਾਕੀਆਂ ਨੂੰ ਤੇ ਪੰਜਾਬ ਨੂੰ। ਉਹਦੀ ਮੀਟਿੰਗ ਬੁਲਾਉਣੀ ਭੁੱਲ ਗਏ ਜੀ, ਜਿਹੜੀ ਮੇਨ ਹੈ। ਇੱਧਰਲੇ ਚੱਕਰਾਂ 'ਚ ਪਏ ਹੋਏ।
ਸੀਐਮ ਸਾਹਿਬ,
ਮਾਨ ਸਾਹਿਬ, ਕੀ ਲੱਗਦਾ
ਮੈਂ ਬੀਬੀਐਮਬੀ ਦੇ ਚੇਅਰਮੈਨ ਸਾਹਿਬ ਨੂੰ ਕਹਿਣਾ, ਤ੍ਰਿਪਾਠੀ ਸਾਹਿਬ, ਤੁਸੀਂ ਇੱਕ ਵਾਰੀ ਗੁਸਤਾਖੀ ਕਰ ਲਈ, ਤੁਸੀਂ ਰਾਜਪਾਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਕੁਝ ਉਹਨਾਂ ਦੀਆਂ ਨਜ਼ਰਾਂ 'ਚ ਵੱਡੇ ਉਹ ਕੋਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਪੰਜਾਬ ਨੂੰ ਵੀ ਐਂ ਕਰਦੇ ਨੇ, ਇਹ ਤੁਹਾਡੀ ਗਲਤਫਹਿਮੀ ਹੈ। ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਲਿਆ, ਦੂਜੀ ਵਾਰੀ ਇੱਕ ਵਾਰ ਤਾਂ ਹੁਣ ਪੰਜਾਬ ਪੁਲਿਸ ਨੇ ਉਹਨਾਂ ਨੂੰ ਸੇਫਲੀ ਉਹ ਕਰ, ਹੁਣ ਕਿੰਨਾ ਕੁ ਚਿਰ ਪੰਜਾਬ ਪੁਲਿਸ ਵੀ ਕਰੀ ਜਾਊਗੀ? ਲੋਕ ਜ਼ਿਆਦਾ ਇਕੱਠੇ ਹੋਈ ਜਾਂਦੇ ਨੇ, ਹੁਣ ਮਾਲਵੇ ਚੋਂ ਵੀ ਆਉਣ ਲੱਗ ਗਏ ਲੋਕ ਹੁਣ, ਕਿਉਂਕਿ ਪਾਣੀ ਤਾਂ ਉੱਥੇ ਤੱਕ ਹੀ ਜਾਂਦਾ ਨਾ। ਸੋ ਇਸ ਕਰਕੇ ਇੱਧਰ ਆਉਣ ਦੀ ਕੋਸ਼ਿਸ਼ ਨਾ ਕਰੋ। ਮੈਂ ਤੁਹਾਨੂੰ ਕਹਿਣਾ ਕੰਟੈਂਪਟ ਆਫ ਕੋਰਟ ਹੈ ਜੋ ਹੈ, ਮੇਰੇ ਤੇ ਪਾ ਦਿਓ ਜਿਹੜੀ ਪਾਉਣੀ ਹੈ, ਮੈਂ ਸਜ਼ਾ ਤੋਂ ਭੁਗਤਣ ਤਿਆਰ।
ਜਿਹੜੇ ਮੌਜੂਦਾ ਹਾਲਾਤ ਭਾਰਤ ਤੇ ਪਾਕਿਸਤਾਨ ਦੇ ਬਣੇ ਨੇ, ਉਹਦੇ ਕਿਤੇ ਨਾ ਕਿਤੇ ਗਰਭ ਦੇ ਵਿੱਚ ਜਿਹੜਾ ਇਹ ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾ ਰਿਹਾ?
ਮੈਂ ਤਾਂ ਉਹੀ ਤਾਂ ਕਹਿਣਾ ਕਿ ਉਹ ਸ਼ਾਇਦ ਇਹ ਦੇਖ ਉਹਨਾਂ ਨੂੰ ਇਹ ਗਲਤਫਹਿਮੀ ਹੋ ਗਈ, ਪੰਜਾਬੀਆਂ ਦਾ ਧਿਆਨ ਉੱਧਰ ਹੋ ਗਿਆ, ਹੁਣ ਇੱਧਰੋਂ ਕਰ ਲਈ। ਇਹ ਕਰਨ ਦੀ ਜ਼ਰੂਰਤ ਹੈ। ਇੰਟਰਨੈਸ਼ਨਲ ਬਾਰਡਰ ਤੇ ਲੜਾਈ ਚੱਲ ਰਹੀ ਹੈ ਤੇ ਤੁਸੀਂ ਆਪਦੇ ਇੰਟਰਨਲ ਮਸਲੇ ਬਾਅਦ ਚ ਕਰ ਲਿਓ। ਆਈਪੀਐਲ ਵੀ ਰੋਕ ਹੀ ਦਿੱਤਾ, ਠੀਕ ਹੈ, ਸਕੂਲ ਵੀ ਤਾਂ ਕਾਲਜ ਬੰਦ ਕਰਤੇ, ਪ੍ਰੀਖਿਆਵਾਂ ਲੇਟ ਕਰਤੀਆਂ, ਤੇ ਆਹ ਨਹੀਂ ਲੇਟ ਕਰ ਸਕਦੇ। 20 ਤਰੀਕ ਨੂੰ ਵੈਸੇ ਹੀ ਮਿਲ ਜੂਗਾ ਜੀ। ਕਿੰਨੇ ਦਿਨ ਰਹਿ ਗਏ 20 ਤਰੀਕ ਚ? ਫਿਰ 10 ਵੀ ਕਿੱਥੇ ਰਹਿ ਗਏ? 20 ਦੀ ਰਾਤ ਨੂੰ ਦੇ ਦਾਂਗੇ ਇਹਨਾਂ ਨੂੰ ਪਾਣੀ।
ਸੀਐਮ ਸਾਹਿਬ, ਸੀਜ਼ ਫਾਇਰ ਦੇ ਬਾਰੇ ਜਿਹੜਾ ਸੀਜ਼ ਫਾਇਰ ਮੁਲਕਾਂ ਦੇ ਵਿੱਚ
ਸੀਐਮ ਸਾਹਿਬ, ਬੀਬੀਐਮਬੀ
ਦੇਖੋ, ਇਹ ਤਾਂ ਇੰਟਰਨੈਸ਼ਨਲ ਲੈਵਲ ਤੇ ਗੱਲ ਹੋਈ ਹੈ, ਪਰ ਸਾਡੀ ਕੋਈ ਇਸ ਤਰ੍ਹਾਂ ਦੀ ਢਿੱਲ ਨਹੀਂ ਹੋਊਗੀ ਕਿ ਅਸੀਂ ਅਵੇਸਲੇ ਹੋ ਜਾਈਏ। ਅਸੀਂ ਬਾਰਡਰਾਂ ਤੇ ਵੀ ਸਾਡੀ ਸੇਮ ਤਿਆਰੀ ਹੈ। ਸਾਡੇ ਜਿਹੜੇ ਐਂਟੀ ਡਰੋਨ ਸਿਸਟਮ ਫਿੱਟ ਹੋਣੇ ਨੇ, ਉਹ ਵੀ ਸਾਨੂੰ ਅਪਰੂਵਲ ਆ ਗਈ, ਉਹ ਵੀ ਕਰਾਂਗੇ, ਤੇ ਸਾਡੀ ਮੌਕ ਡਰਿਲ, ਬਲੈਕਆਊਟ ਜੋ ਸਾਰਾ ਜਾਰੀ ਰਹੂਗਾ, ਕਿਉਂਕਿ ਅਸੀਂ ਉਹਨਾਂ ਤੇ ਯਕੀਨ ਨਹੀਂ ਕਰ ਸਕਦੇ। ਉਹਨਾਂ ਨੇ ਬਹੁਤ ਵਾਰੀ ਪਾਕਿਸਤਾਨ ਨੇ ਡਿਚ ਕੀਤਾ, ਪੰਜਾਬੀਆਂ ਨੂੰ ਇਸ ਗੱਲ ਦਾ ਪਤਾ ਉਹਨਾਂ ਦੇ ਸੁਭਾਅ ਦਾ। ਤੋ ਇਸ ਕਰਕੇ ਪੰਜਾਬੀ ਹਮੇਸ਼ਾ ਮੂਹਰੇ ਰਹਿਣਗੇ ਔਰ ਸਾਡੇ ਵੱਲੋਂ ਕੋਈ ਢਿੱਲ ਨਹੀਂ ਹੋਊਗੀ ਕਿ ਉਹਨਾਂ ਨੇ ਸੀਜ਼ ਫਾਇਰ ਕਰਤਾ ਤੇ ਆਪਾਂ ਅਵੇਸਲੇ ਹੋ ਜਾਈਏ ਤੇ ਉਹ ਫੇਰ ਦੁਬਾਰਾ ਇਸ ਤਰ੍ਹਾਂ ਦਾ ਕੋਈ ਅਟੈਕ ਕਰ ਦੇਣ। ਸੋ ਸਾਡੇ ਵੱਲੋਂ ਹਰ ਤਿਆਰੀ ਜਿਹੜੀ ਪਹਿਲਾਂ ਤੋਂ ਪਲਾਨ ਕੀਤੀ ਗਈ ਆ, ਉਹ ਔਨ ਰਹੂਗੀ।
ਸੀਐਮ ਸਾਹਿਬ, ਕਦੇ ਹਰਿਆਣੇ ਦੇ ਇਲੈਕਸ਼ਨਾਂ ਦੇ ਵਿੱਚ ਕਦੇ ਇਹ ਵੀ ਗੱਲ ਕਹੀ ਗਈ ਸੀ ਕਿ ਪੰਜਾਬ ਤੋਂ ਕਦੇ ਕੋਈ ਗੱਲ ਕਹੀ ਗਈ?
ਕਦੋਂ ਕਹੀ? ਨਹੀਂ ਕਹੀ, ਨਹੀਂ ਕਹੀ, ਨਹੀਂ ਕਹੀ।
ਸੀਐਮ ਸਾਹਿਬ, ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ ਬੀਬੀਐਮਬੀ ਦਾ ਪੁਨਰਗਠਨ ਕਦ ਤੱਕ ਪ੍ਰਕਿਰਿਆ ਸਟਾਰਟ ਹੋਣ ਦੀ ਸੰਭਾਵਨਾ?
ਜਦੋਂ ਦੇਖੋ ਜੀ, ਜਦੋਂ ਇਹਨਾਂ ਦਾ ਅਸੀਂ ਤਾਂ ਉੱਥੇ ਲੈ ਕੇ ਆਵਾਂਗੇ ਨਾ, ਜਦੋਂ ਇਹਨਾਂ ਨੇ ਮੀਟਿੰਗ ਕੀਤੀ ਕਿ ਪਹਿਲਾਂ ਤਾਂ ਇਹਨੂੰ ਭੰਗ ਕਰੋ।
ਠੀਕ ਹੈ।
1968 ਦੇ ਕਾਨੂੰਨ ਲਾਗੂ ਕਰੀ ਬੈਠੇ। 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਦੋਂ ਲੰਘਦੇ ਹੋਵੋਗੇ, ਬੇਰੀਆਂ ਇੱਥੇ, ਮਲੇ ਇੱਥੇ, ਪਤਾ ਨਹੀਂ ਕੀ ਕੀ, ਉਹ 68 ਵਾਲੇ ਹਾਲਾਤ ਹੈਗੇ ਨੇ ਹੁਣ? ਹੈ ਜੀ? ਇੱਥੇ ਕਿੱਥੇ ਇੰਨੀ ਕਲੋਨੀਆਂ ਕਿੱਥੇ ਕੱਟੀਆਂ 68 ਚ ਇੱਥੇ ਹੈ? ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ, ਪਾਣੀ ਦੀ ਡਿਮਾਂਡ ਵੱਧ ਗਈ, ਹਰਿਆਣੇ ਦੀ ਵੀ ਵੱਧ ਗਈ ਹੋਊਗੀ, ਪਰ ਘੱਟੋ ਘੱਟ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਹੇ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ, ਤੁਹਾਨੂੰ ਇੰਨੇ ਮਿਲੂਗਾ ਐਤਕੀ, ਨਹੀਂ ਹਟੇ। ਪਹਿਲਾਂ ਦੀਆਂ ਆਦਤਾਂ ਪਈਆਂ ਸੀ। 31 ਮਾਰਚ ਤੱਕ ਪਾਣੀ ਖਤਮ ਕਰਕੇ ਲਿਆਓ ਜੀ, ਸਾਨੂੰ ਹੋਰ ਦਿਓ।
ਜਦੋਂ ਬੀਬੀਐਮਬੀ ਨੂੰ ਭੰਗ ਕਰਨ ਦਾ ਪੰਜਾਬ ਦਾ ਸਟੈਂਡ ਸਪਸ਼ਟ ਰਹੂਗਾ ਸਰ?
ਸੀਐਮ ਸਾਹਿਬ, ਬੀਬੀਐਮਬੀ ਨੇ
ਬਿਲਕੁਲ ਸਪਸ਼ਟ ਰਹੂਗਾ ਜੀ। ਬੀਬੀਐਮਬੀ ਦਾ ਪੁਨਰਗਠਨ ਕਰੋ, ਨਵੇਂ ਸੰਵਿਧਾਨ ਮੁਤਾਬਕ ਲਿਖੋ। ਬੀਬੀਐਮਬੀ ਸਤਲੁਜ, ਰਾਵੀ, ਬਿਆਸ ਤੇ ਭਾਖੜਾ ਦੇਖਦੀ ਹੈ, ਠੀਕ ਹੈ ਜੀ। ਹਰਿਆਣਾ ਤੇ ਰਾਜਸਥਾਨ ਵਿੱਚ ਕੀ ਕਰਦੇ ਨੇ ਫਿਰ? ਕਿਹੜੇ ਪਾਸੋਂ ਲੱਗਦੇ ਨਾਲ ਉਹ ਸਾਡੇ ਇੱਥੇ? ਮੈਨੂੰ ਦੱਸ ਦਿਓ ਕਿ ਕੋਈ ਇੰਚ ਇੰਚ ਵੀ ਨਾ ਉਹਨੂੰ ਕੋਰ ਹੈ ਰਾਈਪੇਰੀਅਨ ਬਣਾ ਰੱਖਿਆ ਜੀ, ਦੱਸੋ ਮੈਨੂੰ। ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ, ਪੰਜਾਬ ਸੀ ਸਾਰਾ ਵੱਡਾ, ਉਦੋਂ ਯਮੁਨਾ 'ਚ ਹਿੱਸਾ ਸੀ ਪੰਜਾਬ ਦਾ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਦਾ ਯਮੁਨਾ 'ਚ ਰੱਖ ਲਿਆ, ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ, ਹਰਿਆਣੇ ਨੂੰ। ਸੋ ਸਾਨੂੰ ਫਿਰ ਯਮੁਨਾ 'ਚੋਂ ਲੈ ਦਿਓ, ਨਾਲੇ ਯਮੁਨਾ 'ਚੋਂ ਆਪ ਲਈ ਜਾਂਦੇ ਆ। ਮਤਲਬ ਐਡਾ ਕਿੱਡਾ ਉਹਨਾਂ ਦਾ ਏਰੀਆ ਜਾਂ ਕਿ ਖੇਤੀ ਤਾਂ ਆਪਣੇ ਨਾਲ ਹੀ ਕਰਦੇ ਨੇ, ਕੋਈ ਉਹ ਕੋਈ ਕਿਸੇ ਹੋਰ ਪਲੈਨਟ ਤੇ ਨਹੀਂ ਹੈਗੇ ਵੀ ਉਹਨਾਂ ਦਾ ਮੌਸਮ ਹੋਰ ਹੈ, ਠੀਕ ਹੈ ਨਾ। 1 ਜੂਨ ਨੂੰ ਅਸੀਂ ਝੋਨਾ ਲਾਉਣਾ, ਅਸੀਂ ਵੀ 15 ਦਿਨ ਪਹਿਲਾਂ ਕਰਤਾ, ਕਿਉਂਕਿ ਅਸੀਂ ਕਿਹਾ ਵੀ ਚਲੋ ਦੇਖਦੇ ਹਾਂ ਵੀ ਸ਼ਾਇਦ 15 ਦਿਨ ਜਦੋਂ ਪਹਿਲਾਂ ਆਊਗਾ ਤਾਂ ਵੈਸਟਰਨ ਹਵਾਵਾਂ ਹੋਣਗੀਆਂ, ਜਿਹੜਾ ਧੂੰਆਂ ਜੰਮੂਗਾ ਨਹੀਂ ਤੇ ਜਾਂ ਮਤਲਬ ਇੱਧਰ ਉੱਧਰ ਨਿਕਲ ਜੂਗਾ, ਤੇ ਦੇਖਦੇ ਹਾਂ ਕਰਕੇ ਟਰਾਈ। ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ ਨਹਿਰਾਂ 'ਚ, ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਹੋਟਲਾਂ ਤੱਕ। ਤਾਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ, ਝੋਨਾ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ। ਤੇ 20 22 ਜੂਨ ਨੂੰ, 12 13 ਜੂਨ ਨੂੰ ਕਿਉਂ ਚਾਹੀਦਾ, 12 ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ? ਸੋ ਇੱਥੇ ਮੈਂ ਫਿਰ ਦੁਬਾਰੇ ਤੁਹਾਡੇ ਦੁਆਰਾ ਇਹਨੂੰ ਹੈਡਲਾਈਨ ਬਣਾ ਲਿਓ ਭਾਵੇਂ, ਮੈਂ ਇਹ ਕਹਿਣਾ ਚਾਹੁੰਦਾ, ਜ਼ਿੰਮੇਵਾਰੀ ਨਾਲ ਕਹਿਣਾ ਚਾਹੁੰਦਾ ਕਿ ਬੀਬੀਐਮਬੀ ਦਾ ਕੋਈ ਅਧਿਕਾਰੀ ਇੱਥੇ ਆ ਕੇ ਲਾਅ ਐਂਡ ਆਰਡਰ ਨੂੰ ਭੰਗ ਕਰਨ ਦੀ ਕੋਸ਼ਿਸ਼ ਨਾ ਕਰੇ, ਨਹੀਂ ਤਾਂ ਫਿਰ ਉਹ ਜੋ ਵੀ ਇੱਥੇ ਕੋਈ ਵਾਇਲੈਂਸ ਹੋ ਗਿਆ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਹੋ ਗਈ ਜਾਂ ਕੋਈ, ਤਾਂ ਉਹਦੇ ਵਾਸਤੇ ਬੀਜੇਪੀ ਪਲੱਸ ਬੀਬੀਐਮਬੀ ਇਹ ਜ਼ਿੰਮੇਵਾਰ ਹੋਣਗੇ।